ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਸਈ ਆਪ ਜੀ ਨੂੰ ਹੰਸਾਲੀਆ ਵਾਲੇ ਮਹਾਂਪੁਰਸ਼ਾਂ ਦੇ ਪਿਛਲੇ ਜਨਮ ਦੇ ਘਰ ਦੇ ਦਰਸ਼ਨ ਕਰਾ ਰਹੇ ਹਾਂ ਰਮ ਗਿਆਨੀ ਸੰਤਪਾਪਾਜੀ ਸਿੰਘ ਜੀ ਦੇ ਇਹ ਪਿਛਲੇ ਜਨਮ ਦਾ ਕਰ ਹੈ ਜਿੱਥੇ ਬਾਬਾ ਜੀ ਕਹਿੰਦੇ ਹੁੰਦੇ ਸਨ ਬਾਬਾ ਜੀ ਦੇ ਪਿਛਲੇ ਜਨਮ ਦਾ ਨਾਮ ਸੰਤੋਖ ਸਿੰਘ ਸੀ ਇਹ ਉਹ ਘਰ ਹੈ ਇਹ ਜਗ੍ਹਾ ਜਿਹੜੀ ਆਪ ਜੀ ਦੇਖ ਰਹੇ ਹੋ ਇੱਥੇ ਪਹਿਲਾਂ ਇਮਾਰਤ ਹੁੰਦੀ ਸੀ ਔਰ ਜਿਹੜਾ ਪ੍ਰਾਤਨ ਘਰ ਸੀ ਉਹ ਇੱਥੇ ਬਣਿਆ ਹੋਇਆ ਸੀ ਜਿਵੇਂ ਪ੍ਰਮੀ ਦੱਸ ਰਹੇ ਨੇ ਇੱਥੇ ਬਾਬਾ ਜੀ ਦਾ ਇੱਕ ਪੂਰਾ ਵੀ ਹੁੰਦਾ ਸੀ ਜਿੱਥੇ ਬਾਬਾ ਜੀ ਭਜਨ ਬੰਦਗੀ ਨਿਤਨੇਮ ਕਰਦੇ ਹੁੰਦੇ ਸੀ ਉਹ ਇਮਾਰਤ ਸਮੇਂ ਨਾਲ ਭਾਵੇਂ ਹੁਣ ਨਹੀਂ ਹੈ ਪਰ ਇਹ ਜਗ੍ਹਾ ਜਿਹੜੀ ਆਪ ਜੀ ਦੇਖ ਰਹੇ ਹੋ ਇੱਥੇ ਹੀ ਉਹ ਕਰ ਹੁੰਦਾ ਸੀ ਬਾਬਾ ਜੀ ਸਾਹਿਬ ਦਾ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਮਹਾਂਪੁਰਸ਼ਾਂ ਦੇ ਪਿਛਲੇ ਜਨਮ ਦੀਆਂ ਕੁਝ ਨਿਸ਼ਾਨੀਆਂ ਜਿਹੜੀਆਂ ਬਾਬਾ ਜੀ ਨੇ ਇੱਥੇ ਆ ਕੇ ਆਪ ਦਾ ਸਤਿਤੀਆਂ ਸਨ ਛੋਟੀ ਜਿਹੀ ਉਮਰ ਵਿੱਚ ਜਦੋਂ ਬਾਬਾ ਜੀ ਇੱਥੇ ਧਰਮਾਧਰਿਆਲੇ ਮਹਾਂਪੁਰਸ਼ਾਂ ਨਾਲ ਆਏ ਤਾਂ ਬਹੁਤ ਦੂਰੋਂ ਆਪ ਇਕੱਲੇ ਹੀ ਆ ਕੇ ਆਪਣਾ ਘਰ ਪਛਾਣ ਲਿਆ ਔਰ ਆਪਣੀਆਂ ਨਿਸ਼ਾਨੀਆਂ ਦੱਸੀਆਂ ਇੱਥੇ ਮੇਰੀਆਂ ਨਿਸ਼ਾਨੀਆਂ ਹਨ ਸੰਗਦੀ ਇਹ ਹੁਣ ਆਪ ਜੀ ਜੋ ਦਰਸ਼ਨ ਕਰ ਰਹੇ ਹੋ ਪਲੰਗ ਦੇ ਇਹ ਪਲੰਗ ਮਹਾਪੁਰਸ਼ਾਂ ਦਾ ਪਿਛਲੇ ਜਨਮ ਦਾ ਹੀ ਪਲੰਗ ਹੈ ਜਿੱਥੇ ਬਾਬਾ ਜੀ ਸ਼ਰਾਮ ਕਰਦੇ ਹੁੰਦੇ ਸੀ ਔਰ ਇਹ ਕਸਰਾ ਦਸਮਾਨ ਮਹਾਪੁਰਸ਼ਾਂ ਦਾ ਹੈ ਪਿਛਲੇ ਜਨਮ ਦਾ ਇਨਨਾਂ ਨਾਲ ਬਾਬਾ ਜੀ ਕਸਰਤ ਕਰਦੇ ਹੁੰਦੇ ਸੀ ਇਹ ਵੀ ਸਾਮਕ ਰੱਖਿਆ ਹੋਇਆ ਇੱਕ ਹਰਮੋਨੀਅਮ ਸੀ ਉਹ ਹੁਣ ਹੰਸਾਲੀ ਸਾਹਿਬ ਇਸ ਸਮੇਂ ਹੈ। ਪਰ ਇਹ ਪੋਥੀ ਸਾਭ ਹਨ ਜਿਨ੍ਹਾਂ ਤੋਂ ਬਾਬਾ ਜੀ ਨੇ ਇਤਨੇਮ ਕਰਦੇ ਹੁੰਦੇ ਸੀ। ਸੋ ਅੱਜ ਇਹ ਜਗ੍ਹਾ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਉਹ ਧੰਨਵਾਦ ਪ੍ਰੇਮੀਆਂ ਦਾ ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਇਸ ਪ੍ਰਾਤਮ ਕਰਦੇ ਪਿਛਲੇ ਜਨਮ ਦੇ ਘਰ ਦੇ ਦਰਸ਼ਨ ਕਰਾਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। E